ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਗ੍ਰਹਿ ਨਿਵਾਸ ਵਿੱਚ ਇੱਕ ਅਹਿਮ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਜਿਹੜੇ ਨੇ ਉਹ ਸ਼ਾਮਿਲ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੀਆਂ ਕਾਸਰੀਆਂ ਲਗਾਈਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਇਹ ਮੀਟਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਭੂੰਦੜ ਹੁਣੇ ਬਾਹਰ ਨਿਕਲ ਰਹੇ ਨੇ ਤੇ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਮੀਟਿੰਗ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿਸ ਤਰ੍ਹਾਂ ਦਾ ਸੰਦੇਸ਼ ਦਿੰਦੇ ਨੇ, ਇਹ ਤਾਂ ਦੇਖਣ ਵਾਲੀ ਗੱਲ ਹੋਵੇਗੀ। ਲੇਕਿਨ ਕਿਤੇ ਨਾ ਕਿਤੇ ਹੁਣ ਭੁੰਦੜ ਸਾਹਿਬ ਹੋਣਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਭੁੰਦੜ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਮੀਟਿੰਗ ਹੋਈ ਹੈ?
ਮਿਲ ਨਹੀਂ ਸਕਦਾ। ਇਸ ਕਰਕੇ ਕੋਈ ਮੁੱਦਾ ਨਹੀਂ, ਜਾ ਕੇ ਪਤਾ ਕਰ ਲਓ। ਅਖੰਡ ਪਾਠ ਦੇ ਭੋਗ ਅੱਜ ਪਏ ਨੇ, ਮੇਰੇ ਪਰਿਵਾਰ ਦਾ ਸੀ, ਮੈਂ ਆਇਆ ਸੀ, ਸਿੰਘ ਸਾਹਿਬ ਦੇਖ ਕੇ ਮੈਂ ਇਹਨਾਂ ਨੂੰ ਮੱਥਾ ਟੇਕ ਕੇ ਚੱਲਿਆ। ਇਸ ਤੋਂ ਬਾਅਦ ਕੋਈ ਗੱਲ ਨਹੀਂ, ਨਾ ਕੋਈ ਮੁੱਦਾ।
ਕੀ ਕਾਸ
ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਤੋਂ ਬਾਅਦ ਵਾਹਿਗੁਰੂ ਦਾ ਨਾਂ ਲਓ, ਨਾ ਕੋਈ ਗੱਲ ਹੋਈ ਹੈ, ਨਾ ਮੈਂ ਕਰਨਾ ਕੋਈ। ਇੱਕ ਸਿੰਘ ਸਾਹਿਬ ਨੂੰ ਅਸੀਂ ਸਤਿਕਾਰ, ਮੇਰਾ ਫਰਜ਼ ਨਹੀਂ ਦੇਣਾ?
ਜੀ ਜੀ।
ਜੇ ਮੈਂ ਇੱਥੇ ਆਇਆ ਤਾਂ ਮੇਰਾ ਫਰਜ਼ ਹੈ, ਇਸ ਕਰਕੇ ਮੈਂ ਆਪਦਾ ਫਰਜ਼ ਹਮੇਸ਼ਾ ਪੂਰਾ ਕਰਦਾ।
ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਲੈ ਕੇ ਵੀ ਚਰਚਾ ਚੱਲ ਰਹੀ ਹੈ, ਉਹਦੇ ਬਾਰੇ ਕੋਈ ਗੱਲਬਾਤ ਹੋਈ?
ਕੋਈ ਚਰਚਾ ਸੁਖਬੀਰ ਸਿੰਘ ਹੋਰਾਂ ਦੀ, ਉਹ ਇੱਕ ਵੱਖਰਾ ਇਸ਼ੂ ਹੈ। ਇੱਥੇ ਤੁਸੀਂ ਪਤਾ ਕਰ ਲਓ ਪਾਠ ਸੀ ਕਿ ਨਾ ਸੀ।
ਨਹੀਂ ਨਹੀਂ, ਸਾਨੂੰ ਉਹ ਤਾਂ ਪਤਾ ਸੀਗਾ ਜੀ, ਤੁਸੀਂ ਅਖੰਡ ਪਾਠ ਸਾਹਿਬ ਦੇ ਪਾਠ ਦੇ ਭੋਗ ਤੇ ਆਏ ਸੀਗੇ, ਲੇਕਿਨ
ਇੱਕ ਰਾਜੋਆਣਾ ਸਾਹਿਬ ਵੱਲੋਂ ਜਿਹੜੀ ਅਪੀਲ ਕੀਤੀ ਗਈ ਉਸ
ਤੇ ਕੀ ਕਹਿਣਾ ਚਾਹੋਗੇ?
ਜਿਹੜੀ ਚੋਣ ਆ ਰਹੀ ਹੈ, ਉਹਦੀ ਤਿਆਰੀ ਹੋ
ਰਾਜੋਆਣਾ ਸਾਹਿਬ ਨੂੰ ਕੀ ਅਪੀਲ?
ਰਾਜੋਆਣਾ ਸਾਹਿਬ ਨੇ ਜਿਹੜਾ ਵੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ
ਅਪੀਲ ਕੀਤੀ ਹੈ ਜੀ।
ਬਹੁਤ ਬਹੁਤ ਸਿਆਣੇ ਜੀ, ਉਹਦੀ ਹਮੇਸ਼ਾ ਪੰਥਕ ਸੋਚ ਹੈ, ਇਸੇ ਕਰਕੇ ਪਾਰਟੀ ਸਾਰੀ ਨਾਲ ਖੜੀ ਹੈ, ਐਸਜੀਪੀਸੀ ਸਾਰਾ ਹਰ ਥਾਂ ਜੋ ਅਸੀਂ ਸਪੋਰਟ ਦੇ ਸਕਦੇ ਦਿੰਦੇ ਆ। ਔਰ ਮੈਂ ਤੁਹਾਡੇ ਰਾਹੀਂ ਵੀ ਅਪੀਲ ਕਰਦਾ ਕਿ ਹਿੰਦੁਸਤਾਨ ਸਰਕਾਰ ਨੂੰ ਕਿ ਉਹਨਾਂ ਨੂੰ ਸੋਚ ਤੋਂ ਕੰਮ ਲੈਣੇ ਦਾ, ਐਡੀ ਕੁਰਬਾਨੀ ਵਾਲੀ ਕੌਮ ਹੈ, ਉਸ ਕੌਮ ਦੇ ਇਹ ਜਿਹੜੇ ਫੇਰ ਸੱਚ ਬੋਲ ਕੇ ਉਹ ਗੱਲ ਕਰ ਰਿਹਾ, ਕੋਈ ਉਹਨੇ ਆਪਦੇ ਲੁਕੋ ਨਹੀਂ ਰੱਖੀ। ਕਹਿੰਦਾ ਠੀਕ ਹੈ, ਮੈਂ ਜੋ ਫੈਸਲਾ ਉਸ ਵੇਲੇ ਦੇ ਹਾਲਾਤ ਤੇ ਲਿਆ, ਇੱਥੇ ਮੈਂ ਸਮਝਦਾ ਕਿ ਉਸ ਨੂੰ ਸਾਰੀ ਉਹਦਾ ਜਿਹੜਾ ਹੈ ਗੱਲ ਮੰਨਣੀ ਚਾਹੀਦੀ ਹੈ, ਉਹਨੂੰ ਰਿਹਾ ਕਰਨਾ ਚਾਹੀਦਾ।
ਸੁਖਬੀਰ ਸਿੰਘ ਬਾਦਲ ਨੇ ਜਿਹੜਾ ਅਸਤੀਫਾ ਦਿੱਤਾ ਸੀ, ਉਸ ਨੂੰ ਲੈ ਕੇ ਕੀ ਕੁਝ ਚੱਲ ਰਿਹਾ ਜੀ?
ਜੋ ਮੈਂ ਕੱਲ ਕਹਿ ਦਿੱਤਾ, ਜੋ ਕੱਲ ਕਹਿ ਦਿੱਤਾ, ਉਸ ਤੋਂ ਅੱਗੇ ਕੋਈ ਗੱਲ ਨਹੀਂ। ਥੱਲੇ ਕਰੋ। ਕੱਲ ਮੈਂ ਕਹਿ ਦਿੱਤਾ, ਕਹਿ ਦਿੱਤਾ।
15 ਦਸੰਬਰ ਨੂੰ ਚੋਣ ਹੋਣ ਦਾ ਸਮਾਂ ਪੂਰਾ ਹੋ ਰਿਹਾ ਅਕਾਲੀ ਦਲ ਦਾ।
ਉਹ ਤਾਂ ਜੀ ਨੇਚਰਲੀ ਹੈ, ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ the rule ਹੈ, ਉਹ ਡੈਲੀਗੇਟ ਬਣਾਉਣੇ ਆ।
ਬਹੁਤ ਸਾਰੇ ਪ੍ਰਧਾਨ ਜੀ, ਬਹੁਤ ਸਾਰੇ ਅਕਾਲੀ ਦਲ ਦੇ ਆਗੂ ਜਿਹੜੇ ਨੇ ਉਹ ਅਸਤੀਫੇ ਦੇ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਲੈ ਕੇ? ਅਨਿਲ ਜੋਸ਼ੀ ਹੋਣਾਂ ਵੱਲੋਂ ਅੱਜ ਅਸਤੀਫਾ ਦੇ ਦਿੱਤਾ ਗਿਆ ਜੀ ਨਾਲ ਹੀ। ਮੈਂ ਨਹੀਂ ਕੀਤਾ। ਇੱਕ ਮਿੰਟ ਯਾਰ, ਕੀ ਕਰਦੇ ਨੇ?
ਚੁੱਪ ਕਰ ਜਾਓ।
ਮਾਈਕ ਥੱਲੇ ਕਰ ਲਓ।
ਥੱਲੇ ਕਰ ਲਾ, ਕਰ ਲੋ ਜੀ,
ਥੱਲੇ ਕਰ ਲੈ ਯਾਰ,
ਥੱਲੇ ਕਰ ਲਾ ਯਾਰ, ਚੁੱਪ ਕਰ ਜਾ ਯਾਰ, ਬੋਲਣ ਦੋ ਉਹਨਾਂ ਨੂੰ। ਹਾਂਜੀ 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 ਪ੍ਰਧਾਨ ਜੀ।
ਅਕਾਲੀ ਦਲ ਬੜੀ ਕੁਰਬਾਨੀਆਂ ਤੋਂ ਬਾਅਦ ਇਹ ਜਮਾਤ ਬਣੀ ਹੈ, ਕਿਸੇ ਬੰਦੇ ਨੇ ਇੱਕ ਨੇ ਨਹੀਂ ਬਣਾਈ।
ਜੀ ਜੀ।
ਜੋ ਲੋਕ ਬਹਾਦਰ ਹੈ, ਔਖੇ ਸਮੇਂ 'ਚੋਂ ਬੰਦੇ ਤਕੜੇ ਹੋ ਕੇ ਲੜਦੇ ਆ, ਜਿਸ ਕਿਸੇ ਦੇ ਮਨ 'ਚ ਕੋਈ ਕਮਜ਼ੋਰੀ ਆ ਜਾਂਦੀ ਹੈ ਕਹਿ ਲੈਂਦੇ। ਇਸ ਕਰਕੇ ਮੈਂ ਕਿਸੇ ਦੇ ਅਸਤੀਫੇ ਤੇ ਕੁਝ ਨਹੀਂ ਕਹਿਣਾ ਮੈਂ ਤਾਂ ਇਹ ਕਹਿਣਾ ਕਿ ਜੋ ਲੋਕ ਅਕਾਲੀ ਦਲ ਇੱਕ ਬਹਾਦਰਾਂ ਦੀ ਜਮਾਤ ਹੈ, ਕੁਰਬਾਨੀ ਵਾਲੀ ਜਮਾਤ ਹੈ, ਜੋ ਲੋਕ ਤੜਕੇ ਹੋ ਕੇ ਤੇ ਪਹਿਰਾ ਦਿੰਦੇ ਉਹ ਦੇ ਜਾਂਦੇ ਨੇ, ਜਿਹੜੇ ਕੋਈ ਨਹੀਂ ਦੇ ਸਕਦੇ ਮੈਂ ਉਹਨਾਂ ਨੂੰ ਕੀ ਕਹਿ ਸਕਦਾ, ਉਹਨਾਂ ਦੇ ਦਿਲ ਹੈ।
ਜੀ। ਠੀਕ ਹੈ।
ਪਤਾ ਨਹੀਂ 15 ਤਰੀਕ ਨੂੰ ਇਜਲਾਸ ਹੋਣ ਜਾ ਰਿਹਾ ਜੀ, ਇਜਲਾਸ ਹੋਏਗਾ ਅਕਾਲੀ ਦਲ ਦਾ ਜੀ। 15 ਤਰੀਕ ਨੂੰ ਜਿਹੜਾ ਇਜਲਾਸ ਹੈ ਉਹ ਹੋਏਗਾ ਤੈਅ ਸਮੇਂ ਤੇ। ਹਾਂਜੀ।
ਉਹ ਇੱਕ ਪ੍ਰੋਸੀਜਰ ਹੈ, ਅਸੀਂ ਪਾਰਟੀ ਦੀ ਭਰਤੀ ਸ਼ੁਰੂ ਕਰਾਂਗੇ, ਉਹ ਚੋਂ ਡੈਲੀਗੇਟ ਬਣਦੇ ਨੇ, ਡੈਲੀਗੇਟ ਤੋਂ ਬਾਅਦ ਫਿਰ ਪ੍ਰਧਾਨ ਚੁਣਿਆ ਜਾਂਦਾ, ਜਿਵੇਂ ਕਿ ਪਹਿਲਾਂ ਇਲੈਕਟਡ ਪ੍ਰਧਾਨ ਨੇ, ਹੁਣ ਫਿਰ ਉਸ ਤੋਂ ਇੱਕ ਪ੍ਰੋਸੀਜਰ ਉਹ ਕਰਾਂਗੇ ਪੂਰਾ।
15 ਤਰੀਕ ਨੂੰ ਪੂਰਾ ਹੋਏਗਾ?
ਨਹੀਂ, ਉਸ ਤੋਂ ਪਹਿਲਾਂ ਅਸੀਂ ਭਰਤੀ ਖੋਲਾਂਗੇ।
ਇਹ ਭਰਤੀ ਖੋਲੋਗੇ ਫਿਰ
ਫਿਰ ਉਹ ਡੈਲੀਗੇਟ ਬਣਨਗੇ, ਫਿਰ ਉਸ ਹਾਊਸ 'ਚੋਂ ਪ੍ਰਧਾਨ ਚੁਣੀਦਾ।
ਹਾਂਜੀ,
ਠੀਕ ਹੈ।
ਸਿੰਘ ਸਾਹਿਬ ਆਣ ਵੀ ਇੱਥੇ ਨੇ, ਆਪ ਜੀ ਵੀ ਆਏ, ਪ੍ਰਧਾਨ ਧਾਮੀ ਸਾਹਿਬ ਵੀ ਨੇ, ਤੇ ਇਹ ਇਤਫਾਕ ਆ ਕਿ ਵਿਸ਼ੇਸ਼ ਮੀਟਿੰਗ ਸੀ ਕੋਈ?
ਜੋ ਮੈਂ ਕਹੇ ਤਾਂ ਹੁਣ ਇਸ ਤੋਂ ਬਾਅਦ ਫਿਰ ਵਾਹਿਗੁਰੂ ਦਾ ਨਾਮ ਲਓ।
ਥੋੜਾ ਲੇਟ ਆਏ ਜੀ, ਦੁਬਾਰਾ ਮਾੜਾ ਜਿਹਾ ਦੱਸ ਦਿਓ ਜੀ।
ਮੈਨੂੰ ਮਾਫ਼
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਦੇਖੋ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ ਔਰ ਦੂਸਰੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਹੈ, ਤੇ ਉਹ ਸਿੰਘ ਸਾਹਿਬਾਨਾਂ ਨੂੰ ਮਿਲ ਰਹੇ ਆ, ਤੇ ਜੇ ਉਹ ਸਿੰਘ ਸਾਹਿਬਾਨਾਂ ਨੂੰ ਮਿਲਣਗੇ ਤੇ ਉਹ ਦੂਜਾ ਕਿਸੇ ਗੈਰ ਧਰਮਾਂ ਦੇ ਮੁੱਦੇ ਤੇ ਮਿਲਣਗੇ, ਉਹ ਮਿਲਣ ਆਏ ਆ, ਕੋਈ ਇੱਦਾਂ ਦੀ ਗੱਲ ਨਹੀਂ।
ਭਾਈ ਰਾਜਾ ਉਹਨਾਂ ਵੱਲੋਂ ਅੱਜ ਪੰਥਕ ਏਕਤਾ ਦੀ ਅਪੀਲ ਕੀਤੀ ਗਈ।
ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਉਹਨਾਂ ਦੀ ਅਪੀਲ ਨੂੰ ਐਪਰੀਸ਼ੀਏਟ ਕਰਦਾ।
ਇਹ ਵੀ ਕਿਹਾ ਗਿਆ ਕਿ ਸੁਖਬੀਰ ਬਾਦਲ ਦੇ ਮਾਮਲੇ ਦਾ ਕੋਈ ਫੈਸਲਾ ਜਲਦੀ ਲਿਆ ਜਾਵੇ ਤਾਂ ਤੁਹਾਨੂੰ
ਦੇਖਾਂਗੇ ਜੀ, ਅੱਜ ਪੰਜ ਸਿੰਘ ਸਾਹਿਬਾਨ ਦੀ ਜਦੋਂ ਮੀਟਿੰਗ ਹੋਊਗੀ।
ਭਾਈ ਰਾਜਾ ਉਹਨਾਂ ਦੀ ਅਪੀਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਅਪੀਲ ਹੈ, ਉਹਨਾਂ ਦੀ ਅਪੀਲ ਜਿਹੜੀ ਹੈ ਉਹ ਮੰਨਣੀ ਚਾਹੀਦੀ ਹੈ। ਸਾਡੇ ਵੱਲੋਂ ਵੀ ਉਹਨਾਂ ਦੀ ਅਪੀਲ
ਏਕਤਾ ਦਾ ਕੋਈ ਸੱਦਾ ਦਿੱਤਾ ਜਾਊਗਾ ਦੇ ਦੇਸ਼ ਹੀ ਪ੍ਰਵਾਨ
ਲਿਆ ਫੜਾ ਉਹ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ 'ਚ ਵਿਚਾਰ
ਸਿੰਘ ਸਾਹਿਬ ਸਵੇਰੇ ਦੇ ਮੀਟਿੰਗ ਦੇ ਵਿੱਚ ਮਿਲੇ ਜੀ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਤੇ ਅਕਾਲੀ ਦਲ ਦੇ ਪ੍ਰਧਾਨ ਨੂੰ, ਦੁਬਾਰਾ ਮੀਟਿੰਗ।
ਮੈਨੂੰ ਨਹੀਂ ਸੀ ਮਿਲੇ।
ਅੱਛਾ, ਤੁਸੀਂ ਮਿਲਣ ਆਏ?
ਉਹ ਨਹੀਂ, ਮੈਂ ਵੈਸੇ ਆਇਆ ਸੀ, ਹੱਸ ਰਿਹਾ ਮੈਂ, ਤੇ ਉਹ ਕੁਦਰਤੀ ਮੈਂ
ਪਰ ਬੜਾ ਚਰਚਾਵਾਂ ਨੇ ਜ਼ੋਰ ਫੜਿਆ ਕਿ ਸਿੰਘ ਸਾਹਿਬਾਨ ਨੇ ਅਸਤੀਫਾ ਦੇ ਦਿੱਤਾ, ਸਿੰਘ ਸਾਹਿਬਾਨ ਅੜ ਗਏ ਕਿ ਅਸਤੀਫਾ ਮੈਨੂੰ ਵਾਪਸ
ਨਹੀਂ। ਦੇਖੋ, ਮੈਂ ਪਹਿਲਾਂ ਕਹਿ ਦਿੱਤਾ ਕਿ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ, ਦੂਸਰੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਹੈ, ਔਰ ਇਹਨਾਂ ਦੀਆਂ ਸਿੰਘ ਸਾਹਿਬਾਨਾਂ ਨਾਲ ਮੀਟਿੰਗਾਂ ਸਗੋਂ ਰੂਟੀਨ ਦੇ ਵਿੱਚ ਵੀ ਚੱਲਦੀਆਂ ਰਹੀਆਂ, ਚੱਲਦੀਆਂ ਰਹਿਣੀਆਂ ਵੀ ਚਾਹੀਦੀਆਂ।
ਮਤਲਬ ਸ਼ਿਸ਼ਟਾਚਾਰ ਦੇ ਨਾਤੇ।
ਹਾਂ, ਉਹ ਇੱਦਾਂ ਦੀ ਕੋਈ ਗੱਲ
ਬੀਜੇਪੀ ਜਿਹੜਾ ਸਮਰਥਨ ਦਿੱਤਾ ਹੈ ਗਿਆਨੀ ਹਰਨਾਮ ਸਿੰਘ ਧੁੰਮਾ ਜੀ ਵੱਲੋਂ।
ਦੇਖੋ, ਬਿਨਾਂ ਸ਼ਰਤ ਸਮਰਥਨ ਜਿਹੜਾ ਹੈਗਾ ਉਹ ਵਾਜਬ ਨਹੀਂ ਹੁੰਦਾ। ਅੱਗੇ 25 ਸਾਲ ਅਕਾਲੀ ਦਲ ਨੇ ਬਿਨਾਂ ਸ਼ਰਤ ਸਮਰਥਨ ਦਿੱਤਾ ਹੈ, ਤੇ ਜੇ ਅਗਰ ਸ਼ਰਤਾਂ ਮੰਨੀਆਂ ਜਾਂਦੀਆਂ ਤੇ ਬੈਟਰ ਹੈ, ਬਹੁਤ ਵਧੀਆ।
ਜਿਸ ਤਰ੍ਹਾਂ ਸੰਸਥਾ ਦੇ ਮੁਖੀ ਨੇ, ਤੁਹਾਨੂੰ ਲੱਗਦਾ ਕਿ
ਤੇ ਸ਼ਰਤਾਂ ਅਗਰ ਮੰਨ ਲਈਆਂ ਜਾਂਦੀਆਂ, ਬੰਦੀ ਸਿੰਘ ਰਿਹਾ ਹੁੰਦੇ ਆ, ਕੋਈ ਸਾਡੇ ਮਸਲੇ ਸਿੱਖਾਂ ਦੇ ਹੱਲ ਹੁੰਦੇ ਆ, ਤੇ ਮਤਲਬ
ਠੀਕ ਹੈ ਜੀ, thank you ਜੀ। ਸੁਖਬੀਰ ਸਿੰਘ ਹੋਣਾਂ ਦੇ ਮਾਮਲੇ ਸਿੰਘ ਸਾਹਿਬ ਕਦੋਂ ਮੀਟਿੰਗ ਹੋਏਗੀ ਜੀ?
ਤੇਰੀ ਗਿਰ ਗਈ ਆ।
ਲਾਈਵ ਸਟਾਰਟ ਹੋ ਗਿਆ।
ਸਿੰਘ ਸਾਹਿਬ, ਸੁਖਬੀਰ ਸਿੰਘ ਹੋਣਾ ਦੇ ਮਾਮਲੇ 'ਚ ਕਦੋਂ ਮੀਟਿੰਗ ਹੋ ਰਹੀ ਹੈ ਜੀ?
ਸਿੰਘ ਸਾਹਿਬ, ਅਚਨਚੇਤ ਮੀਟਿੰਗ ਦੇ ਨਾਲ ਅਚਨਚੇਤ ਹੋਈ ਇਸ ਮੀਟਿੰਗ ਦਾ ਮੁੱਦਾ ਕੀ ਸੀ ਜੀ?
ਪੌੜੀ ਪੌੜੀ। ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੋਈ ਐਸਾ ਮੁੱਦਾ ਨਹੀਂ ਸੀਗਾ। ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਦੂਸਰੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਨੇ, ਤੇ ਉਹਨਾਂ ਨਾਲ ਹੀ ਸਿੰਘ ਸਾਹਿਬਾਨਾਂ ਦੀਆਂ ਮੀਟਿੰਗਾਂ ਜਿਹੜੀਆਂ ਇਹ ਰੂਟੀਨ ਦੇ ਵਿੱਚ ਚੱਲਦੀਆਂ ਰਹੀਆਂ ਔਰ ਚੱਲਦੀਆਂ ਰਹਿਣੀਆਂ ਵੀ ਚਾਹੀਦੀਆਂ। ਇੱਕ ਸ਼ਿਸ਼ਟਾਚਾਰ ਦੇ ਨਾਤੇ ਇਹ ਚੰਗੀਆਂ ਗੱਲਾਂ ਹੁੰਦੀਆਂ।
ਮੀਟਿੰਗ ਦੇ ਸ਼ੁਰੂ ਹੁੰਦੇ ਹੀ ਚਰਚਾਵਾਂ ਦੌਰ ਸ਼ੁਰੂ ਹੋਇਆ, ਇੱਥੋਂ ਤੱਕ ਕਿ ਕੁਝ ਮੀਡੀਆ 'ਚ ਵੀ ਖਬਰਾਂ ਆ ਗਈਆਂ ਕਿ ਸਿੰਘ ਸਾਹਿਬਾਨ ਅਸਤੀਫਾ ਦੇਣ ਜਾ ਰਹੇ ਹੈ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ।
ਭਾਈ ਰਾਜੋਆਣਾ ਨੇ ਅੱਜ ਪੰਥਕ ਏਕਤਾ ਦੀ ਅਪੀਲ ਕੀਤੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਉਹਨਾਂ ਦੀ ਅਪੀਲ ਨੂੰ ਸਮਰਥਨ ਦਿੰਦਾ ਔਰ ਸਾਡੇ ਵੱਲੋਂ ਵੀ ਇਹੋ ਅਪੀਲ ਹੈ ਕਿ ਪੰਥਕ ਏਕਤਾ ਹੋਣੀ ਚਾਹੀਦੀ।
ਇੱਕ ਹੋਰ ਮੁੱਦਾ ਚਰਚਾ ਦਾ ਵਿਸ਼ਾ ਬਣਿਆ, ਦਮਦਮੀ ਟਕਸਾਲ ਵੱਲੋਂ ਮਹਾਰਾਸ਼ਟਰ ਦੇ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਬਿਨਾਂ ਸ਼ਰਤ ਸਮਰਥਨ ਦਿੱਤਾ ਗਿਆ ਹੈ।
ਸਿੱਖਾਂ ਦੇ ਮੁੱਦੇ ਜਿਹੜੇ ਨੇ ਨਾ, ਉਹ ਬੜੇ ਗੰਭੀਰ ਹੈ, ਜਿਹੜੇ ਸਰਕਾਰ ਕੋਲ ਪੈਂਡਿੰਗ ਪਏ ਨੇ, ਔਰ ਸਰਕਾਰ ਜਿਹੜੀ ਆ ਲੰਮੇ ਸਮੇਂ ਤੋਂ ਉਹਨਾਂ ਮਸਲਿਆਂ ਨੂੰ ਹੱਲ ਨਹੀਂ ਕਰ ਰਹੀ ਹੈ। ਔਰ ਸਰਕਾਰ ਜੇ ਸਾਡੇ ਮਸਲਿਆਂ ਨੂੰ ਹੱਲ ਕਰਦੀ ਹੈ, ਸਿੱਖਾਂ ਦੇ ਮਸਲੇ ਵਿਚਾਰੇ ਜਾਂਦੇ ਨੇ, ਬੰਦੀ ਸਿੰਘਾਂ ਦੇ ਮਸਲੇ ਵਿਚਾਰੇ ਜਾਂਦੇ ਚਾਹੀਦੇ ਜਾਂਦੇ ਨੇ, ਹੋਰ ਸਾਡੇ ਬਹੁਤ ਸਾਰੇ ਮਸਲੇ ਆ, ਸਾਨੂੰ ਲਗਾਤਾਰ ਹੀ ਸਾਡੇ ਨਾਲ ਧੱਕਾ ਹੋ ਰਿਹਾ। ਚੰਡੀਗੜ੍ਹ ਦੇਖ ਲਓ ਕਿ ਪੰਜਾਬ ਤੋਂ ਜਿਹੜਾ ਚੰਡੀਗੜ੍ਹ ਤੋਂ ਜਿਹੜਾ ਉਹ ਅਧਿਕਾਰ ਖੋਹੇ ਜਾ ਰਹੇ ਨੇ, ਪੰਜਾਬ ਦੇ ਯੂਨੀਵਰਸਿਟੀ ਦੀ ਸੈਨੇਟ ਦਾ ਮਸਲਾ, ਹੋਰ ਬਹੁਤ ਸਾਰੇ ਮਸਲੇ ਆ। ਅਗਰ ਗੌਰਮੈਂਟ ਇਹ ਮਸਲੇ ਹੱਲ ਕਰਦੀ ਹੈ ਤੇ ਇਹ ਜਿਹੜਾ ਇਹ ਚੰਗੀ ਗੱਲ ਹੈ।
ਰਾਜੋਆਣਾ ਸਾਹਿਬ ਨੇ ਜੋ ਅਪੀਲ ਕੀਤੀ ਹੈ ਉਹਨੂੰ ਹੁਣ ਕਿਸ ਤਰ੍ਹਾਂ ਦੇਖਦੇ ਹੋ, ਅੱਗੇ ਕੀ ਕੀਤਾ ਜਾਊ ਉਸ ਦਿਸ਼ਾ ਦੇ ਵਿੱਚ?
ਸਿੰਘ ਸਾਹਿਬ, ਇੱਕ ਵੀਡੀਓ ਵਾਇਰਲ
ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਹੀ ਪੰਜ ਸਿੰਘ ਸਾਹਿਬਾਨਾਂ ਵੱਲੋਂ ਹੀ ਇਸ ਤਰ੍ਹਾਂ ਦਾ ਫੈਸਲਾ ਲਿਆ ਜਾਂਦਾ ਹੁੰਦਾ, ਪਰ ਜੋ ਭਾਈ ਰਾਜੋਆਣਾ ਸਾਹਿਬ ਨੇ ਅਪੀਲ ਕੀਤੀ ਹੈ ਉਹ ਬਿਲਕੁਲ ਦਰੁਸਤ ਹੈ।
ਕਦੋਂ ਤੱਕ ਹੋਣ ਦੀ ਸੰਭਾਵਨਾ ਜੀ ਪੰਜ ਸਿੰਘ ਸਭਾ ਦੀ ਮੀਟਿੰਗ?
ਉਹ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤੈਅ ਕਰ।
ਸਿੰਘ ਸਾਹਿਬ, ਇੱਕ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰਿਆ ਇੱਕ।
ਬਹੁਤ ਮੰਦਭਾਗੀ ਹੈ, ਬਹੁਤ ਮੰਦਭਾਗੀ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਸ੍ਰੀ ਅਕਾਲ ਤਖਤ ਸਾਹਿਬ ਇਸ ਮਸਲੇ ਨੂੰ ਦੇਖ ਰਹੇ ਆ।
ਕੱਲ੍ਹ ਇੱਕ ਰਾਜਨੀਤਿਕ ਨੇਤਾਵਾਂ ਵੱਲੋਂ ਪੱਗ ਵੀ ਉਤਾਰੀ ਗਈ ਹੈ, ਪੱਗ ਬੰਨੀ ਤੇ ਉਸ ਤੋਂ ਬਾਅਦ ਸਿੱਧੀ ਰੱਖੀ ਤੇ ਐਵੇਂ ਰੱਖਤੀ।
ਕੇਜਰੀਵਾਲ ਤੋਂ ਵੱਲੋਂ ਦਸਤਾਰ ਜਿਹੜੀ ਜਿਸ ਤਰੀਕੇ ਨਾਲ ਉਤਾਰ ਕੇ ਰੱਖੀ ਗਈ ਹੈ ਉਸ ਨੂੰ ਬੜਾ ਨਿੰਦਿਆ ਜਾ ਰਿਹਾ ਜੀ, ਉਹ ਤਰੀਕਾ ਬੜਾ ਦਸਤਾਰ ਦੇ ਅਪਮਾਨ ਕਰਨ ਵਾਲਾ ਸੀ।
ਰਾਜਨੀਤਿਕ ਲੀਡਰਾਂ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਦਸਤਾਰ ਬੰਨ੍ਹਣੀ ਹੈ ਤੇ ਉਹਦਾ ਅਦਬ ਵੀ ਨਾਲ ਰੱਖਣਾ ਬੜਾ ਜ਼ਰੂਰੀ ਹੈ।
ਠੀਕ ਹੈ, ਠੀਕ ਹੈ, ਧੰਨਵਾਦ।
ਸੋ ਇਹ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੋ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ ਤੇ ਨਾਲ ਹੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਵੱਲੋਂ ਜਿਹੜਾ ਹੈ ਜ਼ਰੂਰ ਕਿਹਾ ਗਿਆ ਹੈ ਕਿ ਜਲਦ ਹੀ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਿਹੜੀ ਹੈ ਜ਼ਰੂਰ ਗੱਲਬਾਤ ਜਿਹੜੀ ਹੈ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਜਿਹੜੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ, ਸਾਰਿਆਂ ਤੋਂ ਇਨਕਾਰ ਕੀਤਾ ਗਿਆ ਨਾ ਕਿ ਕਿਸੇ ਤਰ੍ਹਾਂ ਦਾ ਅਸਤੀਫੇ ਦੀ ਗੱਲ ਜਿਹੜੀ ਹੈ ਉਹ ਨਹੀਂ ਕੀਤੀ ਗਈ, ਨਾ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਨਾ ਹੀ ਕਿਸੇ ਤਰ੍ਹਾਂ ਦੇ ਜੋ ਵਿਚਾਰ ਜਿਹੜੇ ਚੱਲ ਰਹੇ ਸਨ ਮੀਡੀਆ ਦੇ ਹਾਊਸਿਸ ਦੇ ਵਿੱਚ ਉਹ ਨਹੀਂ ਕੀਤੇ ਗਏ। ਹਾਲਾਂਕਿ ਉਹਨਾਂ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵੱਲੋਂ ਇਹ ਗੱਲ ਜ਼ਰੂਰ ਕਹੀ ਗਈ ਕਿ ਜਲਦ ਹੀ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਲਦ ਹੀ ਮੀਟਿੰਗ ਕੀਤੀ ਜਾਵੇਗੀ ਤੇ ਫੈਸਲਾ ਵੀ ਜ਼ਰੂਰ ਲਿੱਤਾ ਜਾ ਸਕਦਾ ਹੈ। ਲੇਕਿਨ ਜੋ ਮੀਟਿੰਗ ਦੇ ਵਿੱਚ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਜਾਂ ਮੀਡੀਆ ਹਾਊਸਿਸ ਵੱਲੋਂ ਜੋ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ, ਉਸ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਗੱਲਬਾਤ ਜੋ ਕਿਆਸਰਾਈਆਂ ਮੀਡੀਆ ਹਾਊਸਿਸ ਵੱਲੋਂ ਲਗਾਈਆਂ ਜਾ ਰਹੀਆਂ ਨੇ, ਕਿਸੇ ਵੀ ਤਰ੍ਹਾਂ ਦੀ ਉਸ ਤੇ ਕੋਈ ਵੀ ਅਥੈਂਟੀਫਿਕੇਸ਼ਨ ਨਹੀਂ ਹੈ। ਕੈਮਰਾ ਪਰਸਨ ਵੰਸ਼ਰਾ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।